ਸਤਿ ਸ਼੍ਰੀ ਅਕਾਲ ਦੋਸਤੋ, Rochak Punjabi kahaniya ਤੇ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਗੁੱਗੂ। ਮੈਂ ਤੇ ਚਰਨ ਦੋਨੋਂ ਪੱਕੀਆਂ ਸਹੇਲੀਆਂ ਸੀ। ਸਾਡੇ ਘਰ ਕੋਲ-ਕੋਲ ਸੀ ਤੇ ਅਸੀਂ ਉਂਝ ਵੀ ਹਾਣੋ ਹਾਣ ਸੀ। ਅਸੀਂ ਬਚਪਨ ਤੋਂ ਲੈ ਕੇ ਇਕੱਠੀਆਂ ਹੀ ਖੇਡੀਆਂ ਤੇ ਇਕੱਠੀਆਂ ਹੀ ਜਵਾਨ ਹੋਈਆਂ। ਅਸੀਂ ਦੋਨੇ ਇਕੱਠੀਆਂ ਸਕੂਲ ਪੜ੍ਹਨ ਜਾਂਦੀਆਂ ਅਤੇ ਆ ਕੇ ਵੀ ਇਕੱਠੀਆਂ ਹੀ ਸਕੂਲ ਦਾ ਕੰਮ ਕਰਦੀਆਂ ਸੀ। ਕਦੇ ਮੈਂ ਉਹਨਾਂ ਦੇ ਘਰ ਚਲੀ ਜਾਂਦੀ ਤੇ ਕਦੇ ਚਰਨੋਂ ਸਾਡੇ ਘਰ ਆ ਜਾਂਦੀ ਹੁੰਦੀ ਸੀ। ਕਦੇ-ਕਦੇ ਤਾਂ ਮੇਰੀ ਮੰਮੀ ਤੇ ਚਰਨੋਂ ਦੀ ਮੰਮੀ ਹੱਸਦੀਆਂ ਸੀ ਕਿ ਤੇ ਸਾਨੂੰ ਕਹਿ ਦਿੰਦੀਆਂ ਸੀ ਕਿ ਤੁਹਾਡਾ ਇੱਕੋ ਘਰ ਹੀ ਵਿਆਹ ਕਰ ਦੇਵਾਂਗੇ, ਤੁਹਾਡੀ ਤਾਂ ਬਹੁਤ ਹੀ ਬਣਦੀ ਆ। ਅਸੀਂ ਸ਼ਰਮਾ ਜਾਂਦੀਆਂ ਸੀ। ਅਸੀਂ ਕਦੇ ਵੀ ਇੱਕ ਦੂਜੇ ਕੋਲੋਂ ਕੋਈ ਗੱਲ ਨਹੀਂ ਲੁਕੋਈ ਸੀ। ਜੋ ਵੀ ਚੰਗੀ ਮਾੜੀ ਗੱਲ ਹੁੰਦੀ ਸੀ, ਇੱਕ ਦੂਜੇ ਨਾਲ ਸ਼ੇਅਰ ਕਰਦੀਆਂ ਹੁੰਦੀਆਂ ਸੀ। ਅਸੀਂ ਜਦੋਂ ਨੌਵੀਂ ਕਲਾਸ ਵਿੱਚ ਸੀ ਤਾਂ ਸਾਡੇ ਨਾਲ ਇੱਕ ਮੁੰਡਾ ਪੜ੍ਹਦਾ ਸੀ, ਜਿਹੜਾ ਕਿ ਸਾਡੇ ਨਾਲ ਦੇ ਪਿੰਡੋਂ ਹੀ ਆਉਂਦਾ ਸੀ। ਉਹ ਅਕਸਰ ਮੇਰੇ ਵੱਲ ਹੀ ਦੇਖਦਾ ਰਹਿੰਦਾ ਹੁੰਦਾ ਸੀ। ਚਰਨੋਂ ਮੈਨੂੰ ਕਹਿ ਦਿੰਦੀ ਸੀ, ਗੁੱਗੂ, ਮੈਨੂੰ ਲੱਗਦਾ ਰਾਜੂ ਦੀ ਅੱਖ ਤੇਰੇ ਤੇ ਆ ਤੇ ਤੈਨੂੰ ਬੜੀ ਗੌਰ ਨਾਲ ਦੇਖਦਾ ਰਹਿੰਦਾ। ਮੈਂ ਕਹਿ ਦਿੰਦੀ ਸੀ ਕਿ ਨੀ ਤੂੰ ਛੱਡਿਆ ਕਰ ਇਹੋ ਜਿਹੀਆਂ ਗੱਲਾਂ ਨੂੰ, ਤਾਂ ਚਰਨੋਂ ਹੱਸ ਪੈਂਦੀ ਸੀ। ਕਹਿ ਦਿੰਦੀ ਸੀ ਕਿ ਚੱਲ ਕੋਈ ਨਾ, ਆਪੇ ਤੈਨੂੰ ਇੱਕ ਦਿਨ ਪਤਾ ਲੱਗ ਹੀ ਜਾਊਗਾ। ਪਰ ਸੱਚੀ ਗੱਲ ਸੀ, ਉਹਦੀ ਤਾਂ ਅੱਖ ਮੇਰੇ ਤੇ ਹੀ ਸੀ ਤੇ ਮੇਰੇ ਵੱਲ ਹੀ ਦੇਖਦਾ ਰਹਿੰਦਾ ਸੀ। ਜਦੋਂ ਵੀ ਮੈਂ ਕਦੇ ਉਸ ਵੱਲ ਦੇਖਦੀ ਤਾਂ ਉਹ ਹੱਸ ਪੈਂਦਾ ਤੇ ਅੱਖਾਂ ਅੱਖਾਂ ਨਾਲ ਮੈਨੂੰ ਇਸ਼ਾਰੇ ਕਰਦਾ। ਉਹ ਮੇਰੇ ਵਿੱਚ ਜ਼ਿਆਦਾ ਹੀ ਦਿਲਚਸਪੀ ਰੱਖਣ ਲੱਗ ਪਿਆ ਸੀ ਤੇ ਮੈਂ ਵੀ ਚੋਰੀ-ਚੋਰੀ ਉਸ ਨੂੰ ਤੱਕਦੀ ਸੀ। ਮੈਨੂੰ ਵੀ ਰਾਜੂ ਹੁਣ ਚੰਗਾ ਜਿਹਾ ਲੱਗਣ ਲੱਗ ਪਿਆ ਸੀ। ਮੈਂ ਵੀ ਰਾਜੂ ਵੱਲ ਵੇਖ ਕੇ ਹੱਸ ਪੈਂਦੀ ਸੀ। ਜਦੋਂ ਅਸੀਂ ਸਕੂਲੋਂ ਘਰ ਆਉਂਦੀਆਂ ਤਾਂ ਚਰਨੋਂ ਅਕਸਰ ਹੀ ਮੇਰੇ ਕੋਲ ਰਾਜੂ ਦੀਆਂ ਗੱਲਾਂ ਕਰਦੀ ਤੇ ਮੈਨੂੰ ਛੇੜਦੀ ਰਹਿੰਦੀ। ਮੇਰਾ ਤੇ ਰਾਜੂ ਦਾ ਇੱਕ ਦੂਜੇ ਵੱਲ ਤੱਕਣਾ ਤੇ ਇੱਕ ਦੂਜੇ ਨੂੰ ਦੇਖ ਕੇ ਹੱਸਣਾ, ਸਾਡਾ ਇਹ ਸਿਲਸਿਲਾ ਕਦੋਂ ਪਿਆਰ ਵਿੱਚ ਬਦਲ ਗਿਆ, ਸਾਨੂੰ ਵੀ ਪਤਾ ਹੀ ਨਾ ਲੱਗਿਆ। ਮੈਂ ਤੇ ਰਾਜੂ ਇੱਕ ਦੂਜੇ ਨੂੰ ਬਹੁਤ ਪਿਆਰ ਕਰਨ ਲੱਗ ਪਏ ਸੀ। ਹੁਣ ਤਾਂ ਰਾਜੂ ਨੂੰ ਦੇਖੇ ਬਿਨਾਂ ਮੈਨੂੰ ਵੀ ਚੈਨ ਨਹੀਂ ਆਉਂਦੀ ਸੀ। ਇੱਕ ਦਿਨ ਮੈਂ ਤੇ ਚਰਨੋਂ ਦੋਨੇ ਜਾਣੀਆਂ ਸਕੂਲ ਜਾਂਦੀਆਂ ਸੀ ਤਾਂ ਰਾਜੂ ਨੇ ਸਾਨੂੰ ਰਸਤੇ ਵਿੱਚ ਹੀ ਘੇਰ ਲਿਆ। ਉਹ ਅੱਜ ਸਾਡੇ ਵਾਲੇ ਪਾਸੇ ਆ ਗਿਆ। ਕਹਿੰਦਾ, ਮੈਂ ਤੁਹਾਨੂੰ ਮਿਲਣ ਲਈ ਹੀ ਇੱਧਰ ਆਇਆ। ਉਹ ਮੈਨੂੰ ਕਹਿਣ ਲੱਗਾ ਕਿ ਗੁੱਗੂ, ਅੱਜ ਮੈਂ ਤੇਰੇ ਨਾਲ ਰੱਜ ਕੇ ਗੱਲਾਂ ਕਰਨੀਆਂ ਚਾਹੁੰਦਾ, ਤੂੰ ਮੇਰੇ ਲਈ ਟਾਈਮ ਕੱਢ। ਅੱਜ ਆਪਾਂ ਦੋਨੋਂ ਜਾਣੇ ਸਕੂਲ ਨਹੀਂ ਜਾਂਦੇ ਤੇ ਕਿਤੇ ਆਸੇ-ਪਾਸੇ ਬੈਠ ਕੇ ਆਪਾਂ ਸਾਰਾ ਦਿਨ ਇੱਕ ਦੂਜੇ ਨਾਲ ਗੁਜ਼ਾਰਾਂਗੇ।
ਤੇ ਗੱਲਾਂ ਬਾਤਾਂ ਵੀ ਕਰਾਂਗੇ। ਚਰਨੋਂ ਨੇ ਵੀ ਮੈਨੂੰ ਇਸ਼ਾਰਾ ਕੀਤਾ ਕਿ ਤੂੰ ਹਾਂ ਕਰ ਦੇ, ਪਰ ਮੈਨੂੰ ਡਰ ਜਿਹਾ ਲੱਗ ਰਿਹਾ ਸੀ। ਚਰਨੋਂ ਕਹਿਣ ਲੱਗੀ, ਤੈਨੂੰ ਡਰਨ ਦੀ ਕੋਈ ਲੋੜ ਨਹੀਂ, ਮੈਂ ਹੈਗੀ ਆ ਨਾ, ਮੈਂ ਸਭ ਸੰਭਾਲ ਲਵਾਂਗੀ। ਰਾਜੂ ਕਹਿਣ ਲੱਗਿਆ, ਗੱਗੂ ਚੱਲ ਆਪਾਂ ਸਾਡੇ ਖੇਤ ਚੱਲਦੇ ਹਾਂ, ਕਿਉਂਕਿ ਉਦੋਂ ਠੰਡ ਦੇ ਦਿਨ ਸੀ, ਧੁੰਦ ਵੀ ਬਹੁਤ ਜ਼ਿਆਦਾ ਸੀ। ਰਾਜੂ ਕਹਿਣ ਲੱਗਾ, ਕਿਸੇ ਨੂੰ ਕੁਝ ਨਹੀਂ ਦਿਸਦਾ ਤੇ ਆਪਾਂ ਬੜੇ ਆਰਾਮ ਨਾਲ ਸਾਡੇ ਖੇਤ ਚਲੇ ਜਾਂਦੇ ਹਾਂ ਤੇ ਸਾਈਕਲ ਆਪਾਂ ਖੇਤ ਵਾਲੇ ਕੋਠੇ ਵਿੱਚ ਠੱਲ੍ਹ ਦੇਵਾਂਗੇ। ਮੈਂ ਵੀ ਰਾਜੂ ਦੀ ਹਾਂ ਵਿੱਚ ਹਾਂ ਮਿਲਾਈ। ਫਿਰ ਰਾਜੂ ਮੈਨੂੰ ਲੈ ਕੇ ਆਪਣੇ ਖੇਤ ਚਲਾ ਗਿਆ, ਕਿਉਂਕਿ ਰਾਜੂ ਨੇ ਮੈਨੂੰ ਦੱਸਿਆ ਸੀ ਕਿ ਉਸ ਦਿਨ ਉਹਨਾਂ ਦੇ ਘਰੇ ਵੀ ਕੋਈ ਨਹੀਂ ਸੀ। ਸਾਰੇ ਜਾਣੇ ਵਿਆਹ ਤੇ ਗਏ ਸੀ ਤੇ ਰਾਜੂ ਨੂੰ ਹੁਣ ਕੋਈ ਡਰ ਵੀ ਨਹੀਂ ਸੀ ਕੋਈ ਖੇਤ ਆ ਜਾਊਗਾ। ਉਹ ਕਹਿੰਦਾ, ਅੱਜ ਆਪਾਂ ਬੇਫਿਕਰ ਹੋ ਕੇ ਪਿਆਰ ਮੁਹੱਬਤ ਦੀਆਂ ਹੀ ਗੱਲਾਂ ਕਰਾਂਗੇ। ਮੈਂ ਰਾਜੂ ਦੇ ਨਾਲ ਉਹਨਾਂ ਦੇ ਖੇਤ ਚਲੀ ਗਈ, ਜਿੱਥੇ ਮੈਂ ਤੇ ਰਾਜੂ ਨੇ ਘੰਟਾ ਕੁ ਤਾਂ ਅਸੀਂ ਪਿਆਰ ਭਰੀਆਂ ਗੱਲਾਂ ਕੀਤੀਆਂ ਤੇ ਫਿਰ ਰਾਜੂ ਮੇਰੇ ਬਿਲਕੁਲ ਨੇੜੇ ਹੋ ਕੇ ਬੈਠ ਗਿਆ। ਉਸਨੇ ਮੇਰੀ ਕਮਰ ਤੇ ਆਪਣਾ ਹੱਥ ਰੱਖਿਆ ਤਾਂ ਮੈਨੂੰ ਕੰਬਣੀ ਜਿਹੀ ਛਿੜ ਗਈ, ਕਿਉਂਕਿ ਅੱਜ ਤੋਂ ਪਹਿਲਾਂ ਮੈਨੂੰ ਕਿਸੇ ਮੁੰਡੇ ਨੇ ਇਸ ਤਰ੍ਹਾਂ ਟੱਚ ਵੀ ਨਹੀਂ ਕੀਤਾ ਸੀ। ਤੇ ਫਿਰ ਰਾਜੂ ਮੇਰੀਆਂ ਗੱਲ੍ਹਾਂ ਤੇ ਹੱਥ ਫੇਰਨ ਲੱਗਾ। ਮੈਨੂੰ ਪਤਾ ਹੀ ਨਹੀਂ ਕੀ ਕੁਝ ਜਿਹਾ ਹੋਣ ਲੱਗ ਪਿਆ ਸੀ। ਮੈਂ ਅੱਖਾਂ ਮੀਚ ਲਈਆਂ ਤਾਂ ਰਾਜੂ ਨੇ ਮੇਰੇ ਨਾਲ ਕਿਸ ਕੀਤੀ। ਫਿਰ ਮੈਂ ਆਪਣਾ ਆਪ ਖੋ ਬੈਠੀ। ਮੈਂ ਰਾਜੂ ਨੂੰ ਘੁੱਟ ਕੇ ਆਪਣੀਆਂ ਬਾਹਾਂ ਬਾਹਾਂ ਵਿੱਚ ਲੈ ਲਿਆ ਤੇ ਰਾਜੂ ਨੇ ਵੀ ਮੈਨੂੰ ਗਲਵੱਕੜੀ ਪਾ ਲਈ। ਫਿਰ ਉਸਨੇ ਮੇਰੀ ਛਾਤੀ ਤੇ ਹੱਥ ਫੇਰਿਆ। ਮੈਨੂੰ ਸਰੂਰ ਜਿਹਾ ਚੜ੍ਹਨ ਲੱਗ ਪਿਆ। ਫਿਰ ਰਾਜੂ ਨੇ ਤੇ ਮੈਂ ਅਸੀਂ ਲੰਬੀ ਕਿਸ ਕੀਤੀ। ਮੇਰਾ ਦਿਲ ਵੀ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਠੰਡ ਦੇ ਦਿਨਾਂ ਵਿੱਚ ਮੈਨੂੰ ਪਸੀਨਾ ਆ ਰਿਹਾ ਸੀ। ਰਾਜੂ ਕੇ ਖੇਤ ਵਾਲੇ ਕਮਰੇ ਵਿੱਚ ਮੰਜਾ ਪਿਆ ਸੀ। ਫਿਰ ਰਾਜੂ ਨੇ ਉਹ ਡਾਹ ਲਿਆ ਤੇ ਅਸੀਂ ਦੋਨਾਂ ਨੇ ਉਸ ਮੰਜੇ ਤੇ ਖੂਬ ਨਜ਼ਾਰੇ ਲਏ। ਕਦੇ ਰਾਜੂ ਮੇਰੇ ਉੱਪਰ ਆ ਜਾਂਦਾ ਤੇ ਕਦੇ ਮੈਂ ਰਾਜੂ ਦੇ ਉੱਪਰ ਹੋ ਜਾਂਦੀ। ਸਾਡੀ ਦੋਨਾਂ ਦੀ ਚੜ੍ਹਦੀ ਜਵਾਨੀ ਠਾਠਾਂ ਮਾਰਦੀ ਸੀ। ਅਸੀਂ ਇੱਕ ਦੂਸਰੇ ਦਾ ਸਾਥ ਭਾਲਦੇ ਸੀ ਅਤੇ ਫਿਰ ਸਾਡੇ ਅੰਦਰਲੀ ਅੱਗ ਕੁਝ ਦੇਰ ਲਈ ਸ਼ਾਂਤ ਹੋ ਗਈ। ਰਾਜੂ ਕਹਿਣ ਲੱਗਿਆ ਕਿ ਤੈਨੂੰ ਮੇਰੇ ਨਾਲ ਗੁਜ਼ਾਰਿਆ ਹੋਇਆ ਇਹ ਸਮਾਂ ਯਾਦ ਹੀ ਰਹੂਗਾ। ਮੈਂ ਕਿਹਾ, ਹਾਂ ਰਾਜੂ, ਮੈਨੂੰ ਜੋ ਜ਼ਿੰਦਗੀ ਵਿੱਚ ਪਹਿਲੀ ਵਾਰ ਇਹ ਸਵਾਦ ਮਿਲਿਆ, ਇਸ ਨੂੰ ਤਾਂ ਮੈਂ ਕਦੇ ਵੀ ਨਹੀਂ ਭੁੱਲ ਸਕਦੀ। ਰਾਜੂ ਕਹਿਣ ਲੱਗਾ, ਹਾਂ ਗੁੱਗੂ, ਮੇਰੇ ਲਈ ਵੀ ਇਹ ਸਮਾਂ ਯਾਦਗਾਰੀ ਹੀ ਬਣ ਗਿਆ। ਫਿਰ ਅਸੀਂ ਕਾਫੀ ਟਾਈਮ ਗੱਲਾਂ ਕਰਦੇ ਰਹੇ ਤੇ ਫਿਰ ਉਹ ਕੁਝ ਕਹਿਣ ਲੱਗਿਆ ਕਿ ਗੱਗੂ, ਦੋ ਵੱਜ ਗਏ ਨੇ, ਦੋ ਕੁ ਵਜੇ ਤਾਂ ਛੁੱਟੀ ਹੋ ਜਾਊਗੀ, ਉਦੋਂ ਤੱਕ ਆਪਾਂ ਸੜਕ ਤੇ ਚਲੇ ਜਾਵਾਂਗੇ ਤੇ ਫਿਰ ਆਪੋ ਆਪਣੇ ਘਰਾਂ ਨੂੰ ਚਲੇ ਜਾਵਾਂਗੇ। ਓਨਾ ਟਾਈਮ ਆਪਾਂ ਇੱਕ ਵਾਰ ਹੋਰ ਜਵਾਨੀ ਦਾ ਮਜ਼ਾ ਲੈਂਦੇ ਹਾਂ। ਦੂਜੀ ਵਾਰ ਫਿਰ ਮੈਂ ਤੇ ਰਾਜੂ ਨੇ ਉਹ ਸਭ ਕੁਝ ਕਰ ਲਿਆ। ਮੈਂ ਰਾਜੂ ਨੂੰ ਕਿਹਾ ਕਿ ਰਾਜੂ, ਹੁਣ ਮੈਂ ਵਿਆਹ ਕਰਵਾਵਾਂਗੀ ਤਾਂ ਤੇਰੇ ਨਾਲ ਹੀ ਕਰਵਾਵਾਂਗੀ, ਕਿਉਂਕਿ ਤੇਰੇ ਨਾਲ ਹੀ ਸਭ ਕੁਝ ਕਰਨ ਤੋਂ ਬਾਅਦ ਮੈਂ ਹੋਰ ਦੀ ਨਹੀਂ ਹੋ ਸਕਦੀ ਤੇ ਨਾ ਹੀ ਮੈਂ ਕਿਸੇ ਜੋਗਰੀ ਹੁਣ ਰਹਿ ਰਹਿ ਗਈ ਹਾਂ। ਰਾਜੂ ਨੇ ਵੀ ਮੈਨੂੰ ਯਕੀਨ ਦਿਵਾਇਆ।
ਕਿ ਗੱਗੂ, ਮੈਂ ਤੇਰੇ ਨਾਲ ਹੀ ਵਿਆਹ ਕਰਵਾਊਂਗਾ। ਸਾਡਾ ਪਿਆਰ ਦਿਨ ਬ ਦਿਨ ਸਿਖਰਾਂ ਤੇ ਚੜ੍ਹਦਾ ਜਾ ਰਿਹਾ ਸੀ। ਰਾਜੂ ਨੂੰ ਦੇਖੇ ਬਿਨਾਂ ਤਾਂ ਮੈਨੂੰ ਰੋਟੀ ਨਹੀਂ ਚੰਗੀ ਲੱਗਦੀ ਸੀ। ਜੇ ਕਿਧਰੇ ਰਾਜੂ ਸਕੂਲ ਤੋਂ ਇੱਕ ਦੋ ਮਿੰਟ ਲੇਟ ਵੀ ਹੋ ਜਾਂਦਾ ਤਾਂ ਮੈਨੂੰ ਟੈਨਸ਼ਨ ਪੈ ਜਾਂਦੀ। ਚਰਨੋਂ ਮੈਨੂੰ ਛੇੜਦੀ, ਕੀ ਗੱਲ ਆ, ਯਾਰ ਬਿਨਾਂ ਦਿਲ ਨਹੀਂ ਲੱਗਦਾ? ਮੈਂ ਕਹਿ ਦਿੰਦੀ ਸੀ ਕਿ ਚਰਨੋਂ, ਇੱਕ ਵਾਰੀ ਯਾਰੀ ਲਾ ਕੇ ਤਾਂ ਦੇਖ, ਫਿਰ ਤੈਨੂੰ ਪਤਾ ਲੱਗੂਗਾ ਕਿ ਯਾਰ ਨੂੰ ਮਿਲਣ ਦੀ ਤਾਂਘ ਕਿੰਨੀ ਕੁ ਹੁੰਦੀ ਆ, ਕਿੰਨੀ ਕੁ ਤੜਫ ਹੁੰਦੀ ਆ। ਅਸੀਂ ਦੋਨੇ ਹੱਸ ਪੈਂਦੀਆਂ ਤਾਂ ਚਰਨੋਂ ਕਹਿ ਦਿੰਦੀ, ਨਾ ਭੈਣੇ, ਯਾਰੀ ਤਾਂ ਆਪਣੇ ਦੋਨਾਂ ਤੋਂ ਤੇਰੀ ਨਿਭ ਜੇ ਇੰਨਾ ਹੀ ਬਥੇਰਾ, ਕਿਉਂਕਿ ਮੈਨੂੰ ਹਰ ਵੇਲੇ ਤੁਹਾਡੀ ਨਿਗਰਾਨੀ ਰੱਖਣੀ ਪੈਂਦੀ ਆ, ਫਿਰ ਤੁਹਾਨੂੰ ਚੁਕੰਨਾ ਵੀ ਕਰਨਾ ਪੈਂਦਾ ਕਿ ਤੁਹਾਨੂੰ ਆਸ-ਪਾਸ ਕੋਈ ਦੇਖ ਰਿਹਾ ਜਾਂ ਨਹੀਂ। ਮੈਂ ਕਿਹਾ, ਹਾਂ ਚਰਨੋਂ, ਤੂੰ ਸਾਡੀ ਬਹੁਤ ਮਦਦ ਕਰਦੀ ਐ। ਇੱਕ ਦਿਨ ਫਿਰ ਮੇਰੇ ਡੈਡੀ ਦੇ ਭੂਆ ਜੀ ਦੀ ਮੌਤ ਹੋ ਗਈ। ਭੂਆ ਜੀ ਚਾਹੇ ਬਜ਼ੁਰਗ ਹੀ ਸੀ, ਪਰ ਪਿੰਡ ਵਿੱਚ ਤਾਂ ਇਹੀ ਮੰਨਿਆ ਜਾਂਦਾ ਕਿ ਕੁੜੀ ਦੀ ਮੌਤ ਹੋਈ ਹੈ ਤੇ ਪਿੰਡ ਦੀ ਧੀ ਦੀ ਮੌਤ ਤੇ ਸਾਰਾ ਆਂਢ ਗੁਆਂਢ ਉਸਦੇ ਅੰਤਿਮ ਸੰਸਕਾਰ ਤੇ ਜਾਂਦਾ ਤੇ ਸਾਡਾ ਸਾਰਾ ਪਰਿਵਾਰ ਚਲਾ ਗਿਆ। ਚਰਨੋਂ ਕਾ ਵੀ ਸਾਰਾ ਪਰਿਵਾਰ ਚਲਾ ਗਿਆ ਤੇ ਮੰਮੀ ਹੋਰਾਂ ਨੇ ਮੈਨੂੰ ਤੇ ਚਰਨੋਂ ਨੂੰ ਉਸ ਦਿਨ ਘਰੇ ਹੀ ਰੱਖ ਲਿਆ। ਚਰਨੋਂ ਮੈਨੂੰ ਕਹਿਣ ਲੱਗੀ ਕਿ ਗੱਗੂ, ਅੱਜ ਬੜਾ ਵਧੀਆ ਮੌਕਾ, ਅੱਜ ਰਾਜੂ ਨੂੰ ਘਰੇ ਬੁਲਾ ਲੈ ਤੇ ਤੁਸੀਂ ਦੋਨੋਂ ਜਾਣੇ ਅੱਜ ਰੋਮਾਂਸ ਕਰਿਓ। ਮੈਨੂੰ ਬਹੁਤ ਡਰ ਲੱਗਦਾ ਸੀ, ਪਰ ਚਰਨੋਂ ਬੜੀ ਧਾਕੜ ਕੁੜੀ ਸੀ। ਉਹ ਕਿਸੇ ਤੋਂ ਨਹੀਂ ਡਰਦੀ ਸੀ। ਉਹ ਸੁਬਾਹ ਸਕੂਲ ਦੇ ਟਾਈਮ ਸੜਕ ਤੇ ਜਾ ਖਲੋਤੀ ਤੇ ਰਾਜੂ ਨੂੰ ਦੱਸ ਦਿੱਤਾ ਕਿ ਅੱਜ ਅਸੀਂ ਦੋਨੋਂ ਇਕੱਲੀਆਂ ਤੇ ਘਰੇ ਰਾਜੂ ਨੇ ਦਸ ਵਜੇ ਦਾ ਸਾਡੇ ਨਾਲ ਕਰਾਰ ਕਰ ਲਿਆ। ਦਸ ਵਜੇ ਮੈਂ ਗੱਗੂ ਕੇ ਘਰ ਪਹੁੰਚ ਜਾਵਾਂਗਾ। ਰਾਜੂ ਸਕੂਲ ਨਾ ਗਿਆ ਤੇ ਕਿਤੇ ਆਸੇ-ਪਾਸੇ ਬੈਠਾ ਰਿਹਾ ਤੇ ਸਾਢੇ ਕੁ ਦਸ ਵਜੇ ਰਾਜੂ ਸਾਡੇ ਘਰ ਆ ਗਿਆ। ਚਰਨੋਂ ਨੇ ਫਟਾਫਟ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਤੇ ਰਾਜੂ ਅਤੇ ਚਰਨੋਂ ਅਸੀਂ ਤਿੰਨੋਂ ਜਾਣੇ ਕੁਝ ਟਾਈਮ ਗੱਲਾਂ ਕਰਦੇ ਰਹੇ। ਫਿਰ ਰਾਜੂ ਮੈਨੂੰ ਲੈ ਕੇ ਅੰਦਰ ਚਲਾ ਗਿਆ ਤੇ ਚਰਨੋਂ ਨੇ ਬਾਹਰ ਵਿਹੜੇ ਵਿੱਚ ਨਿਗਰਾਨੀ ਰੱਖੀ। ਰਾਜੂ ਨੇ ਅੰਦਰ ਆਉਂਦੇ ਹੀ ਮੈਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ ਤੇ ਮੈਨੂੰ ਬੈੱਡ ਤੇ ਸੁੱਟ ਦਿੱਤਾ। ਰਾਜੂ ਵੀ ਕੰਟਰੋਲ ਤੋਂ ਬਾਹਰ ਹੋ ਗਿਆ। ਉਸ ਦਿਨ ਰਾਜੂ ਬੜੀ ਜੋਸ਼ ਵਿੱਚ ਸੀ। ਉਸਨੇ ਪੂਰੇ ਦੋ ਘੰਟੇ ਮੇਰੇ ਨਾਲ ਰੋਮਾਂਸ ਕੀਤਾ। ਦੋ ਘੰਟਿਆਂ ਦੇ ਵਿੱਚ ਹੀ ਮੇਰੀ ਤਾਂ ਬੱਸ ਹੋ ਗਈ ਸੀ। ਮੈਂ ਕਿਹਾ, ਬੱਸ ਕਰ ਰਾਜੂ, ਹੁਣ ਤਾਂ ਮੈਂ ਪੂਰੀ ਤਰ੍ਹਾਂ ਥੱਕ ਚੁੱਕੀ ਹਾਂ। ਰਾਜੂ ਕਹਿਣ ਲੱਗਾ, ਇਹੋ ਜਿਹੇ ਮੌਕੇ ਵਾਰ-ਵਾਰ ਨਹੀਂ ਮਿਲਦੇ। ਅੱਗੇ ਤਾਂ ਆਪਾਂ ਖੇਤ ਜਾਂਦੇ ਹਾਂ, ਉੱਥੇ ਡਰ ਲੱਗਦਾ ਰਹਿੰਦਾ ਕਿ ਇੱਧਰੋਂ ਕੋਈ ਨਾ ਆ ਜਾਵੇ, ਉੱਧਰੋਂ ਕੋਈ ਨਾ ਆ ਜਾਵੇ। ਅੱਜ ਆਪਾਂ ਬੜੇ ਬੇਫਿਕਰ ਹੋ ਕੇ ਤੁਹਾਡੇ ਘਰ ਵਿੱਚ ਲੰਮੇ ਪਏ ਹਾਂ। ਤੇ ਫਿਰ ਦੋ ਕੁ ਵਜੇ ਰਾਜੂ ਵਾਪਸ ਜਾਣ ਲੱਗਾ ਤਾਂ ਉਹ ਮੈਨੂੰ ਕਹਿੰਦਾ ਕਿ ਲੈ ਮੇਰਾ ਨੰਬਰ। ਉਦੋਂ ਵਿਰਲੇ ਵਿਰਲੇ ਘਰਾਂ ਵਿੱਚ ਹੀ ਫੋਨ ਹੁੰਦੇ ਸੀ। ਚਰਨੋਂ ਕੇ ਘਰੇ ਫੋਨ ਹੈਗਾ ਸੀ, ਸਾਡੇ ਘਰ ਫੋਨ ਨਹੀਂ ਸੀ। ਰਾਜੂ ਮੈਨੂੰ ਕਹਿੰਦਾ, ਜਦੋਂ ਮੇਰੇ ਨਾਲ ਗੱਲ ਕਰਨੀ ਹੋਈ ਤਾਂ ਰਾਤ ਨੂੰ ਮੈਂ ਫੋਨ ਵਾਲੇ ਕਮਰੇ ਵਿੱਚ ਹੀ ਪੈਂਦਾ, ਜਦੋਂ ਮਰਜ਼ੀ ਲਾ ਲਵੀਂ। ਉਹਨੇ ਆਪਣਾ ਫੋਨ ਨੰਬਰ ਮੈਨੂੰ ਫੜਾਇਆ ਤੇ ਫਿਰ ਵਾਪਸ ਆਪਣੇ ਘਰ ਚਲਾ ਗਿਆ। ਮੰਮੀ ਹੋਰੀਂ ਉੱਧਰੋਂ ਸ਼ਾਮ ਨੂੰ ਚਾਰ ਵਜੇ ਆਏ ਸੀ।
ਮੈਂ ਤਾਂ ਜਦੋਂ ਉਹਨਾਂ ਦੇ ਆਉਂਦਿਆਂ ਨੂੰ ਘਰ ਦਾ ਸਾਰਾ ਕੰਮ ਕਰ ਲਿਆ ਸੀ। ਮੰਮੀ ਹੋਰੀਂ ਬੜੇ ਖੁਸ਼ ਹੋਏ ਕਿ ਕੁੜੀਆਂ ਨੇ ਸਾਰਾ ਕੰਮ ਕਰ ਲਿਆ ਤੇ ਅਸੀਂ ਦੋਨੋਂ ਅੰਦਰੋਂ ਅੰਦਰੀ ਖੁਸ਼ ਸੀ ਕਿ ਸਾਡੀ ਕਿਸੇ ਗੱਲ ਦਾ ਉਹਨਾਂ ਨੂੰ ਪਤਾ ਨਹੀਂ ਲੱਗਿਆ। ਅਗਲੇ ਦਿਨ ਮੈਨੂੰ ਚਰਨੋਂ ਕਹਿੰਦੀ, ਅੱਜ ਸ਼ਾਮ ਨੂੰ ਪੰਜ ਕੁ ਵਜੇ ਸਾਡੇ ਘਰ ਆ ਜਾਈਂ, ਕਿਉਂਕਿ ਪੰਜ ਕੁ ਵਜੇ ਮੇਰੀ ਮੰਮੀ ਤੇ ਦਾਦੀ ਦੋਨੋਂ ਸਾਡੇ ਵਾੜੇ ਵਿੱਚ ਧਾਰਾਂ ਚੋਣ ਲਈ ਚਲੀਆਂ ਜਾਂਦੀਆਂ। ਆਪਾਂ ਰਾਜੂ ਨਾਲ ਫੋਨ 'ਤੇ ਗੱਲ ਕਰਾਂਗੇ। ਮੈਂ ਉਸ ਨੂੰ ਕਿਹਾ ਕਿ ਉਸ ਨੇ ਰਾਤ ਨੂੰ ਗੱਲ ਕਰਨ ਨੂੰ ਕਿਹਾ ਸੀ, ਹੁਣ ਪਤਾ ਨਹੀਂ ਫੋਨ ਕੌਣ ਚੁੱਕੇਗਾ। ਫਿਰ ਅਸੀਂ ਰਾਤ ਨੂੰ ਬਹਾਨਾ ਬਣਾ ਲਿਆ ਕਿ ਸਾਡਾ ਸਕੂਲ ਦਾ ਕਾਫੀ ਕੰਮ ਜੁੜਿਆ ਪਿਆ, ਜਿਹੜਾ ਅਸੀਂ ਅੱਜ ਇਕੱਠੀਆਂ ਨੇ ਬਹਿ ਕੇ ਹੀ ਕਰਾਂਗੀਆਂ। ਮੈਂ ਚਰਨੋਂ ਕੇ ਘਰੇ ਹੀ ਪੈ ਗਈ ਸੀ। ਪਹਿਲਾਂ ਵੀ ਕਈ ਵਾਰੀ ਜਦੋਂ ਮੈਂ ਕੰਮ ਹੁੰਦਾ ਸੀ ਤਾਂ ਮੈਂ ਚਰਨੋਂ ਕੇ ਘਰ ਪੈ ਜਾਂਦੀ ਸੀ ਤੇ ਚਰਨੋਂ ਕਦੇ-ਕਦੇ ਸਾਡੇ ਘਰ ਪੈ ਜਾਂਦੀ ਸੀ। ਇਸੇ ਕਰਕੇ ਸਾਡੇ ਘਰਦਿਆਂ ਨੂੰ ਭੋਰਾ ਵੀ ਸ਼ੱਕ ਨਾ ਹੋਇਆ ਅਤੇ ਰਾਜੂ ਨਾਲ ਮੈਂ ਰਾਤ ਨੂੰ ਫੋਨ 'ਤੇ ਕਾਫੀ ਗੱਲਾਂ ਵੀ ਕੀਤੀਆਂ। ਉਹ ਮੈਨੂੰ ਕਹਿਣ ਲੱਗਾ ਕਿ ਤੇਰੇ ਨਾਲ ਗੱਲਾਂ ਕਰਕੇ ਤਾਂ ਮੈਨੂੰ ਸਬਰ ਨਹੀਂ ਆਉਂਦਾ, ਮੇਰਾ ਦਿਲ ਕਰਦਾ ਇਸ ਵੇਲੇ ਤੂੰ ਮੇਰੀਆਂ ਬਾਹਾਂ ਵਿੱਚ ਹੀ ਹੋਵੇਂ। ਰਾਜੂ ਦੀਆਂ ਇਹ ਰੋਮਾਂਟਿਕ ਗੱਲਾਂ ਸੁਣ ਕੇ ਮੇਰਾ ਵੀ ਰਾਜੂ ਦੇ ਨੇੜੇ ਜਾਣ ਨੂੰ ਦਿਲ ਕਰਦਾ ਸੀ। ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਉਸ ਨੂੰ ਖੁਸ਼ ਕਰਾਂ, ਕਿਉਂਕਿ ਮੈਨੂੰ ਵੀ ਹੁਣ ਇਸ ਕੰਮ ਦਾ ਪੂਰਾ ਸਵਾਦ ਆਉਣ ਲੱਗ ਪਿਆ ਸੀ। ਫਿਰ ਮੈਨੂੰ ਅਚਾਨਕ ਯਾਦ ਆਇਆ ਕਿ ਕੱਲ੍ਹ ਨੂੰ ਸਾਡੀ ਪਾਣੀ ਦੀ ਵਾਰੀ ਹੈ। ਮੈਂ ਰਾਜੂ ਨੂੰ ਦੱਸਿਆ ਕਿ ਮੇਰਾ ਡੈਡੀ ਤੇ ਬਾਪੂ ਕੱਲ੍ਹ ਨੂੰ ਪਾਣੀ ਲਾਉਣ ਜਾਣਗੇ ਤੇ ਤੂੰ ਰਾਤ ਨੂੰ ਦਸ ਕੁ ਵਜੇ ਸਾਡੇ ਘਰ ਆ ਜਾਈਂ, ਮੈਂ ਬੂਹਾ ਖੁੱਲ੍ਹਾ ਰੱਖਾਂਗੀ, ਤੂੰ ਸਾਡੀ ਬਾਹਰਲੀ ਬੈਠਕ ਵਿੱਚ ਹੀ ਆ ਕੇ ਵੜ ਜਾਈਂ। ਉਸ ਦਾ ਦਰਵਾਜ਼ਾ ਵੀ ਮੈਂ ਖੋਲ੍ਹ ਕੇ ਹੀ ਰੱਖਾਂਗੀ ਤੇ ਫਿਰ ਹੌਲੀ-ਹੌਲੀ ਮੈਂ ਅੱਖ ਬਚਾ ਕੇ ਤੇਰੇ ਕੋਲ ਪਹੁੰਚ ਜਾਵਾਂਗੀ। ਰਾਜੂ ਕਹਿਣ ਲੱਗਾ, ਠੀਕ ਆ। ਰਾਜੂ ਤਾਂ ਪਹਿਲਾਂ ਹੀ ਅਜਿਹੇ ਮੌਕੇ ਦੀ ਭਾਲ ਵਿੱਚ ਸੀ। ਅਗਲੀ ਰਾਤ ਜਦੋਂ ਡੈਡੀ ਤੇ ਦਾਦਾ ਖੇਤ ਪਾਣੀ ਲਾਉਣ ਲਈ ਚਲੇ ਗਏ ਤਾਂ ਮੈਂ ਤੇ ਮੰਮੀ ਨੂੰ ਕਿਹਾ ਕਿ ਮੰਮੀ ਚਲੋ ਬੂਹਾ ਬੰਦ ਮੈਂ ਹੀ ਕਰ ਆਉਣੀ ਆ। ਮੈਂ ਕੁੰਡਾ ਨਾ ਲਾਇਆ, ਬਸ ਗੇਟ ਵੈਸੇ ਹੀ ਬੰਦ ਕਰ ਦਿੱਤਾ। ਮੈਂ ਬੈਠਕ ਦਾ ਬੂਹਾ ਵੀ ਖੋਲ੍ਹ ਦਿੱਤਾ। ਮੰਮੀ ਤੋਂ ਅੱਖ ਬਚਾ ਕੇ ਰਾਜੂ ਆਪਣੇ ਕੀਤੇ ਹੋਏ ਇਕਰਾਰ 'ਤੇ ਦਸ ਕੁ ਵਜੇ ਬੈਠਕ ਵਿੱਚ ਆ ਕੇ ਲੰਮੇ ਪੈ ਗਿਆ। ਮੈਂ ਆਨੇ ਬਹਾਨੇ ਉੱਧਰ ਨੂੰ ਦੇਖੀ ਜਾਂਦੀ ਸੀ। ਮੈਨੂੰ ਵੀ ਪਤਾ ਲੱਗ ਗਿਆ ਸੀ ਕਿ ਹੁਣ ਰਾਜੂ ਸਾਡੇ ਘਰ ਆ ਗਿਆ। ਪਹਿਲਾਂ ਤਾਂ ਮੈਂ ਮੰਮੀ ਨਾਲ ਗੱਲਾਂ ਕਰਦੀ ਰਹੀ, ਪਰ ਫਿਰ ਜਦੋਂ ਮੈਨੂੰ ਮੰਮੀ ਦੇ ਘਰਾੜੇ ਸੁਣਨ ਲੱਗੇ ਤਾਂ ਮੈਂ ਦੱਬੇ ਪੈਰੀਂ ਉੱਠ ਕੇ ਰਾਤ ਨੂੰ ਰਾਜੂ ਦੇ ਕੋਲ ਚਲੀ ਗਈ। ਮੈਂ ਜਾਂਦੇ ਹੀ ਰਾਜੂ ਨੂੰ ਗਲਵੱਕੜੀ ਵਿੱਚ ਲੈ ਲਿਆ। ਫਿਰ ਉਸਨੇ ਬਹੁਤ ਸਮਾਂ ਨਾ ਗਵਾਉਂਦੇ ਹੋਏ ਜਲਦੀ ਹੀ ਆਪਣਾ ਕੰਮ ਸ਼ੁਰੂ ਕਰ ਦਿੱਤਾ। ਮੈਂ ਤੇ ਰਾਜੂ ਬਹੁਤ ਖੁਸ਼। ਅਸੀਂ ਆਪਣਾ ਪੂਰਾ ਮਜ਼ਾ ਲਿਆ ਤੇ ਮਜ਼ਾ ਲੈਣ ਤੋਂ ਬਾਅਦ ਫਿਰ ਅਸੀਂ ਪਏ ਗੱਲਾਂ ਕਰੀ ਜਾਂਦੇ ਸੀ। ਮੰਮੀ ਨੂੰ ਪਤਾ ਨਹੀਂ ਕਿਵੇਂ ਜਾਗ ਆ ਗਈ। ਜਦੋਂ ਮੰਮੀ ਨੇ ਦੇਖਿਆ ਕਿ ਮੈਂ ਆਪਣੇ ਮੰਜੇ 'ਤੇ ਨਹੀਂ ਆ ਤਾਂ ਮੰਮੀ ਨੇ ਵਿਹੜੇ ਵਿੱਚ ਖੜ੍ਹ ਕੇ ਮੈਨੂੰ ਇੱਧਰ ਉੱਧਰ ਦੇਖਿਆ। ਜਦੋਂ ਬੈਠਕ ਵਿੱਚੋਂ ਸਾਡੇ ਬੋਲਣ ਦੀਆਂ ਆਵਾਜ਼ਾਂ ਸੁਣੀਆਂ ਤਾਂ ਮੰਮੀ ਬੈਠਕ ਵਿੱਚ ਆ ਵੜੀ। ਮੰਮੀ ਨੇ ਲਾਈਟ ਜਲਾਈ ਤਾਂ ਮੈਂ ਤੇ ਰਾਜੂ ਇਕੱਠੇ ਬੈੱਡ 'ਤੇ ਪਏ ਸੀ। ਰਾਜੂ ਤਾਂ ਇੱਕਦਮ ਹੀ ਕੰਧ ਟੱਪ ਕੇ ਭੱਜ ਗਿਆ। ਮੇਰੀ ਸ਼ਾਮਤ ਆ ਗਈ ਸੀ। ਮੰਮੀ ਨੇ ਮੈਨੂੰ ਬਹੁਤ ਕੁੱਟਿਆ ਤੇ ਕਹਿਣ ਲੱਗੀ, ਦੱਸ ਦੇ ਕੌਣ ਸੀ ਉਹ ਮੁੰਡਾ, ਸਾਡੀ ਇੱਜ਼ਤ ਮਿੱਟੀ ਵਿੱਚ ਮਿਲਾ ਕੇ ਰੱਖਤੀ।
ਇਸ ਕਲਮੂਹੀ ਨੇ। ਤੇ ਮੰਮੀ ਹੋਰ ਵੀ ਮੈਨੂੰ ਪਤਾ ਨਹੀਂ ਕੀ ਕੁਝ ਬੋਲੀ ਜਾਂਦੀ ਸੀ। ਮੈਂ ਇੱਕਦਮ ਸੁੰਨ ਹੋਈ ਖੜ੍ਹੀ ਸੀ। ਫਿਰ ਮੰਮੀ ਨੇ ਮੈਨੂੰ ਗੁੱਤੋਂ ਫੜਿਆ ਤੇ ਅੰਦਰ ਲੈ ਗਏ। ਮੰਮੀ ਨੇ ਰਾਜੂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਰਾਜੂ ਮੰਮੀ ਦੇ ਹੱਥ ਨਾ ਲੱਗਿਆ। ਇੰਨੇ ਟਾਈਮ ਨੂੰ ਡੈਡੀ ਤੇ ਬਾਪੂ ਜੀ ਵੀ ਪਾਣੀ ਲਾ ਕੇ ਘਰ ਆ ਗਏ। ਮੰਮੀ ਨੇ ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ ਤਾਂ ਮੇਰਾ ਡੈਡੀ ਸਿਰ ਫੜ ਕੇ ਰੋਣ ਲੱਗ ਪਿਆ। ਫਿਰ ਮੰਮੀ ਤੇ ਦਾਦਾ ਜੀ ਨੇ ਡੈਡੀ ਨੂੰ ਹੌਸਲਾ ਦਿੱਤਾ ਤੇ ਉਠਾਇਆ ਤੇ ਮੇਰੇ ਦਾਦਾ ਜੀ ਨੇ ਕਿਹਾ ਕਿ ਕੱਲ੍ਹ ਨੂੰ ਹੀ ਇਸ ਲਈ ਕੋਈ ਰਿਸ਼ਤਾ ਲੱਭਦੇ ਹਾਂ ਤੇ ਇਸ ਦਾ ਸਕੂਲ ਜਾਣਾ ਬੰਦ ਕਰੋ। ਮੈਂ ਬਹੁਤ ਮਿੰਨਤਾਂ ਕੀਤੀਆਂ ਕਿ ਤੁਸੀਂ ਮੈਨੂੰ ਮੇਰੇ ਬਾਰ੍ਹਵੀਂ ਦੇ ਪੇਪਰ ਤਾਂ ਕਰ ਲੈਣ ਦਿਓ, ਪਰ ਮੇਰੀ ਕਿਸੇ ਨੇ ਇੱਕ ਨਾ ਸੁਣੀ। ਇੱਕ ਮਹੀਨੇ ਦੇ ਵਿੱਚ ਹੀ ਮੇਰਾ ਵਿਆਹ ਕਰ ਦਿੱਤਾ। ਮੈਂ ਇਸ ਰਿਸ਼ਤੇ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਮੇਰੇ ਘਰ ਵਾਲਾ ਤਾਂ ਬੜਾ ਹੀ ਚੰਗਾ ਮੁੰਡਾ ਸੀ, ਪਰ ਮੇਰੀ ਸੱਸ ਬਹੁਤ ਹੀ ਅੜਬ ਬੁੜੀ ਸੀ। ਘਰ ਵਿੱਚ ਚੱਲਦੀ ਮੇਰੀ ਸੱਸ ਦੀ ਹੀ ਸੀ। ਮੇਰੇ ਘਰ ਵਾਲੇ ਨੇ ਮੇਰੇ ਵਿਆਹ ਤੋਂ ਬਾਅਦ ਨਾ ਤਾਂ ਮੈਨੂੰ ਕਦੇ ਕੋਈ ਚੀਜ਼ ਲਿਆ ਕੇ ਦਿੱਤੀ ਸੀ ਤੇ ਨਾ ਹੀ ਕਦੇ ਮੈਨੂੰ ਹੱਸ ਕੇ ਬੁਲਾਇਆ ਸੀ। ਜਦ ਮੈਂ ਪੇਕੇ ਜਾਂਦੀ ਤਾਂ ਉਹ ਵੀ ਮੈਨੂੰ ਮੂੰਹ ਨਹੀਂ ਸੀ ਲਾਉਂਦੇ। ਇਕੱਲੀ ਮੇਰੀ ਮੰਮੀ ਹੀ ਮੇਰਾ ਮੋਹ ਕਰਦੀ ਸੀ। ਉਸ ਘਰ ਵਿੱਚ ਹੋਰ ਮੇਰਾ ਕੋਈ ਮੋਹ ਵੀ ਨਹੀਂ ਕਰਦਾ ਸੀ। ਤੇ ਉਧਰ ਚਰਨੋਂ ਦਾ ਵੀ ਉਸਦੇ ਘਰਦਿਆਂ ਨੇ ਬਹੁਤ ਵਧੀਆ ਘਰੇ ਰਿਸ਼ਤਾ ਕਰ ਦਿੱਤਾ। ਚਰਨੋਂ ਤਾਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ, ਪਰ ਮੈਂ ਆਪਣੀ ਜ਼ਿੰਦਗੀ ਵਿੱਚ ਬਿਲਕੁਲ ਵੀ ਖੁਸ਼ ਨਹੀਂ ਸੀ ਤੇ ਮੈਂ ਪਛਤਾ ਰਹੀ ਸੀ। ਜੇਕਰ ਮੈਂ ਜਵਾਨੀ ਵਿੱਚ ਇਹ ਗਲਤੀ ਨਾ ਕੀਤੀ ਹੁੰਦੀ ਤਾਂ ਅੱਜ ਮੇਰਾ ਪੇਕੇ ਤੇ ਸਹੁਰੇ ਦੋਨਾਂ ਘਰਾਂ ਵਿੱਚ ਰੋਹਬ ਹੋਣਾ ਸੀ, ਜਿਹੜਾ ਮੈਂ ਜਵਾਨੀ ਦੇ ਜੋਸ਼ ਵਿੱਚ ਹੀ ਗਵਾ ਲਿਆ ਸੀ ਤੇ ਮੈਂ ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲਿਆ ਸੀ। ਕੱਚੀ ਉਮਰ ਵਿੱਚ ਯਾਰੀ ਲਾ ਕੇ ਸਾਨੂੰ ਜ਼ਿੰਦਗੀ ਵਿੱਚ ਅਜਿਹੇ ਕੰਮ ਕਦੇ ਨਹੀਂ ਕਰਨੇ ਚਾਹੀਦੇ ਜੋ ਘਰਦਿਆਂ ਤੋਂ ਲੁਕਾਉਣੇ ਪੈਣ, ਕਿਉਂਕਿ ਘਰਦਿਆਂ ਤੋਂ ਲੁਕੋ ਕੇ ਕੀਤੇ ਹੋਏ ਕੰਮ ਸਾਰੀ ਜ਼ਿੰਦਗੀ ਖਰਾਬ ਕਰ ਦਿੰਦੇ ਨੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।